ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪੰਮੇ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ 2 ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਸੋ ਬਾ ਕਮਾਲ ਮੱਝਾਂ ਹੋਣਗੀਆਂ ਦੋਸਤੋ, ਸੋ ਫੁੱਲ ਵੱਡੀਆਂ ਹੋਣਗੀਆਂ। ਮੋਸਟਲੀ ਸਾਰੇ ਵੀਰਾਂ ਨੇ ਤੁਸੀਂ ਵੇਖ ਕੇ ਜੱਜਮੈਂਟ ਵੀ ਕਰ ਲੈਣੀ ਹੈ ਦੋਸਤੋ। ਬਹੁਤ ਚੰਗਾ ਪਸ਼ੂ ਧਨ ਲੈ ਕੇ ਆਉਂਦਾ ਵੀਰ। ਅੱਜ ਇਸ ਵੀਡੀਓ ਵਿੱਚ 2 ਮੱਝਾਂ ਦਿਖਾਉਣੀਆਂ, ਜਿੱਦਾਂ ਤੁਹਾਨੂੰ ਮੈਂ ਦੋਸਤੋ ਜ਼ਿਕਰ ਕਰ ਹੀ ਦਿੱਤਾ। ਇੱਕ ਸੂਈ ਸਵਾਈ ਹੈ ਬਿਲਕੁਲ ਤਾਜ਼ੀ, ਇੱਕ ਗੱਭਣ ਦੋਸਤੋ ਤਿਆਰੀ ਵਾਲੀ ਮੱਝ ਦਿਖਾਵਾਂਗੇ ਤੁਹਾਨੂੰ, ਬਹੁਤ ਵੱਡੇ ਕੱਦ ਬੁੱਤ ਵਿੱਚ। ਸੋ ਸੋਹਣਾ ਮਿਲਕ ਰਿਕਾਰਡ ਵੀਰ ਦੱਸੂਗਾ, ਪਿਛਲੇ ਸੂਬਿਆਂ ਦਾ ਕੋਈ ਦੁੱਧ ਚੰਗਾ ਚਵਾਇਆ, ਉਹਦੀ ਵੀ ਇਨਫੋਰਮੇਸ਼ਨ ਤੁਹਾਨੂੰ ਜਿਹੜੀ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਦੋ ਨਾਗਾ ਦੋਸਤੋ, ਵੀਡੀਓ ਨੂੰ ਪੂਰੀ ਦੇਖ ਲਿਓ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਜਿਹੜੀ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਪੂਰੀ ਡਿਟੇਲ ਦੇ ਲਈ ਚੱਲਦੇ ਹਾਂ ਵੀਰ ਪੰਮੇ ਦੇ ਕੋਲ। ਸੋ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, 4 ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੁਪਹਿਰ ਦੇ ਕੋਈ 1:30 ਵਜੇ ਦਾ, ਠੀਕ ਆ ਜੀ। ਸੋ ਚੰਗਾ ਪਸ਼ੂ ਧਨ ਆ, ਇੱਥੇ ਆਣ ਕੇ ਆਪਣੀ ਨਰਕ ਪਰਖ ਕਰਨੀ, ਤਸੱਲੀ ਕਰਨੀ, ਉਹ ਤੁਹਾਡਾ ਜਿਹੜਾ ਦੋਸਤੋ ਫਰਜ਼ ਬਣਦਾ, ਹੱਕ ਬਣਦਾ। ਉਹ ਕ੍ਰਾਈਟੇਰੀਆ ਜਿਹੜਾ ਹੈਗਾ ਤੁਸੀਂ ਉਹ ਪੂਰਾ ਜ਼ਰੂਰ ਕਰ ਲਿਓ। ਉਹ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪਰਮਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤ ਵਧੀਆ ਜੀ।
ਠੀਕ ਠੀਕ ਹੈ। ਅੱਛਾ ਵੀਰ ਪਰਮਜੀਤ, ਮੈਨੂੰ ਤਾਂ ਪਹਿਲਾਂ ਵੀ ਆਪਾਂ ਜਿੰਨੇ ਪਸ਼ੂ ਪਾਏ ਆ, ਵੱਡੀਆਂ ਮੱਝਾਂ ਹੀ ਹੁੰਦੀਆਂ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਆਪਣਾ ਸ਼ੌਂਕ ਹੀ ਹੁੰਦਾ ਚੰਗਾ ਜਾਨਵਰ ਲੈਣਾ ਤੇ ਚੰਗਾ ਵੇਚਣਾ।
ਹਾਂ, ਸਹੀ ਹੈ ਜੀ।
ਹਾਂਜੀ ਹਾਂਜੀ
ਅੱਜ ਵੀ ਬਹੁਤ ਬੇਸ਼ੁਮਾਰ ਕੀਮਤੀ ਹੀਰੇ ਮੈਨੂੰ ਲੱਗਦਾ ਦੋ ਜਿਹੜੇ ਆਪਣੇ ਸਾਹਮਣੇ।
ਹਾਂਜੀ, ਬਹੁਤ ਸੰਧੂ ਸਾਹਿਬ, ਦੋਵੇਂ ਮੱਝਾਂ ਬਹੁਤ ਚੰਗੀਆਂ ਵਾ ਕਰਮਾਂ ਵਾਲੀਆਂ।
ਠੀਕ ਹੈ ਜੀ।
ਇਹ ਤੇ 8 ਦਿਨ ਲਊਗੀ ਸੂਣ ਦੇ ਵਿੱਚ, ਤੇ ਉਹ ਮੱਝ ਅੱਜ ਸੁਬਾਹ ਤੜਕੇ 4 ਵਜੇ ਦੀ ਸੂਈ ਆ, ਕੱਟੀ ਪਿੱਛੇ ਉਹਦੇ।
ਜੀ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਕ ਸੂਈ ਆ, ਅੱਜ ਮਾਰਨਿੰਗ ਸੂਈ ਆ, ਉਹਦੀ ਡਿਟੇਲ ਵੀ ਤੁਹਾਨੂੰ ਮਿਲ ਜੂਗੀ। ਜਿਹੜੀ ਆਪਾਂ ਤੁਹਾਨੂੰ ਇਹ ਗੱਭਣ ਦਿਖਾਉਣੀ ਹੈ ਦੋਸਤੋ, ਪੂਰੀ ਫਿੱਟ ਫਾਟ, ਚੌੜੇ ਪਿੱਠ ਪੁੱਠ ਦੇ ਵਿੱਚ, ਹੈਵੀ ਬਾਡੀ weight, ਪੂਰੇ ਭਾਰੇ ਸਟਰਕਚਰ ਦੇ ਵਿੱਚ। ਸੋ ਇਹ ਮੱਝ ਹੋਊਗੀ, ਠੀਕ ਹੈ ਜੀ। ਆਓ ਲੈਨੇ ਆ ਇਨਫੋਰਮੇਸ਼ਨ। ਅੱਛਾ ਵੀਰ ਪਰਮਜੀਤ, ਜਿਹੜੀ ਇਹ ਆਪਣੇ ਕੋਲ ਮੱਝ ਹੈ ਵੀਰ, ਇਹ ਸੂਆ ਕਿੰਨਵਾਂ ਗਾਂ ਸੂੰਦੀ ਹੈ?
ਇਹ ਸੰਧੂ ਸਾਹਿਬ ਰੀਜਨਲ ਤੀਸਰਾ ਸੂਆ ਜੀ।
ਤੀਸਰਾ
ਬੋਲਣ ਨੂੰ ਸੰਧੂ ਸਾਹਿਬ ਦੂਸਰਾ ਕਹਿ ਦਈਏ, ਝੂਠ ਬੋਲੀਓ ਕੋਈ ਫਾਇਦਾ ਨਹੀਂਗਾ। ਲਾਗੋਂ ਬੰਨਿਓ ਆਪਾਂ ਮੱਝ ਲਈ ਆਪਦੇ ਕਿਸੇ ਖਾਸ ਭਰਾ ਤੋਂ, ਠੀਕ ਆ ਜੀ, ਉਹਨਾਂ ਨੇ ਵੀਡੀਓ ਵੇਖਣੀ ਆ ਤੇ ਲਾਗੇ ਬੰਨੇ ਵੀਰਾਂ ਸਾਰਿਆਂ ਦੂਰ ਦਰਾਡੇ ਵਾਲਿਆਂ ਵੇਖਣੀ ਆ।
ਜੀ। ਹਾਂਜੀ ਜੀ।
ਸੰਧੂ ਸਾਹਿਬ ਤੀਸਰਾ ਸੂਆ ਵਾ। ਪਹਿਲੇ ਸੂਏ ਨੇ ਦਿੱਤਾ ਵਾ ਮੱਝ ਨੇ 14-15 ਕਿਲੋ ਦੁੱਧ, ਦੂਸਰੇ ਸੂਏ 17 ਕਿਲੋ ਦੁੱਧ।
ਜੀ। ਹੂੰ ਹੂੰ
ਐਤਕੀ ਹੁਣ ਵੇਖੋ ਕਰਮਾਂ ਵਾਲੀ 17 ਦਿੰਦੀ ਆ, 15 ਦਿੰਦੀ ਆ ਕਿ 20 ਦਿੰਦੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਅੱਛਾ ਵੀਰ ਪਰਮਜੀਤ, ਜਿੱਦਾਂ ਪਸ਼ੂ ਦੀ ਕਾਰਗੁਜ਼ਾਰੀ ਆ, ਸਿਹਤ ਸੂਤ ਵਾਲੇ ਪਾਸੇ ਨੂੰ ਦੇਖੀਏ ਪੂਰੀ ਰਾਜੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਜਾਨਵਰ ਕਰਮਾਂ ਵਾਲਾ, ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ,
ਬਾਕੀ ਵੀਰ ਬੜੇ ਤੋਂ ਬੜੇ ਖਿਡਾਰੀ ਆ।
ਸਹੀ ਹੈ ਜੀ।
ਜਿਹੜੀ ਗੱਲ ਆ ਕਰਮਾਂ ਵਾਲੀ ਨੂੰ ਸੰਧੂ ਸਾਹਿਬ ਬਿਲਕੁਲ ਵਲੈਤਨਾ ਗਾਵਾਂ ਵਾਲਾ ਫਾਰਮ ਵਾਲਾ ਵਹਿੜਾ ਵਾ।
ਲਓ ਦੋਸਤੋ, ਇੱਕ ਵਾਰੀ ਤੁਸੀਂ ਆ ਬਰੀਕੀਆਂ ਵੇਖੋ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ।
ਚਾਰ ਥਣ ਬੈਕ ਸਾਈਡ ਨੂੰ ਤੇ ਬਟਨ ਵਾਲਾ ਲੇਵਾ, ਠੀਕ ਹੈ ਜੀ।
ਹਾਂਜੀ ਬਿਲਕੁਲ ਸੰਧੂ ਸਾਹਿਬ।
ਤੇ ਹਜੇ ਨਾਰਮਲੀ ਆਪਾਂ ਗੱਲ ਕਰੀਏ ਦਿਨ ਕਿੰਨੇ ਕੁ ਲੈ ਜੂਗੇ?
ਸੰਧੂ ਸਾਹਿਬ ਇਹਦੇ ਲਿਖਤੀ ਉਹਨਾਂ ਵੀਰਾਂ ਦੇ ਮੁਤਾਬਕ ਦਿਨ ਇਹਦੇ 11 ਤਰੀਕ ਨੂੰ ਪੂਰੇ ਹੁੰਦੇ ਆ ਜੀ। ਅੱਜ 4 ਹੋ ਗਈ ਸੰਧੂ ਸਾਹਿਬ।
11 ਤਰੀਕ ਨੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਤਕਰੀਬਨ ਕੋਈ 5 6 6 ਦਿਨ ਹਜੇ 7 ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਹਾਂਜੀ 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 ਬਿਲਕੁਲ ਸੰਧੂ ਸਾਹਿਬ।
ਸੋ ਵੱਡੀ ਮੱਝ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੇ ਸਰੀਰਕ ਢਾਂਚੇ ਦੀ ਆ, ਸਿੰਗਾਂ ਸੁੰਗਾਂ ਦੀ ਗੁਲਾਈ ਆ, ਤੁਸੀਂ ਵੇਖੋ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਸੰਧੂ ਸਾਹਿਬ, ਇੱਕ ਹੀਰਾ ਵਾ, ਮਤਲਬ ਕਿ ਬਹੁਤ ਜ਼ਿਆਦਾ ਸੀਲ ਠੰਡੀ ਮੱਝ ਵਿਚਾਰੀ।
ਸ਼ਾਹੀ ਸ਼ੂਈ ਪੂਰੀ ਆ ਮੱਝ ਦੇ ਵਿੱਚ, ਕੋਈ 2 4 4 ਇੰਚ। ਠੀਕ ਹੈ ਜੀ। ਤਾਂ ਪਹਿਲੇ ਸੂਬਿਆਂ ਦਾ ਦੋਸਤੋ ਵੀਰ ਨੇ ਦੱਸ ਹੀ ਦਿੱਤਾ ਵੀ ਮਿਲਕ ਰਿਕਾਰਡ 14 ਲੀਟਰ ਤੋਂ ਸ਼ੁਰੂਆਤ ਪਹਿਲਣ ਨੇ ਕੀਤੀ ਸੀਗੀ। ਤੇ ਦੋਸਤੋ ਮੈਨੂੰ ਲੱਗਦਾ ਵੀ ਇੱਥੋਂ ਤੱਕ ਪਸ਼ੂ ਲੈ ਕੇ ਆਉਣਾ ਜਾਂ ਇਹੋ ਜਿਹਾ ਪਸ਼ੂ ਬਣਾਉਣਾ ਤੇ ਚੰਗਾ ਖਾਸਾ ਟਾਈਮ ਵੀ ਲੱਗਦਾ।
ਬਿਲਕੁਲ ਸੰਧੂ ਸਾਹਿਬ, ਬਹੁਤ ਵੀਰ ਬਰੀਡਡ ਵਾ ਜਿੱਤੋਂ ਆਪਾਂ ਲਈ, ਚੰਗਾ ਚੰਗਾ ਜਾਨਵਰ ਰੱਖਦਾ ਵਾ, ਬਹੁਤ ਚੰਗਾ ਚੰਗਾ ਜਾਨਵਰ ਰੱਖਦਾ ਜਿਹੜੇ ਵੀਰ ਤੋਂ ਆਪਾਂ ਲਈ ਆ ਸ਼ੌਂਕ ਨਾ।
ਹਾਂ ਹਾਂਜੀ, ਓਕੇ।
ਤੇ
ਲਓ ਵੀ ਦੋਸਤੋ, ਠੀਕ ਹੈ ਜੀ, ਕਰੋ ਦਰਸ਼ਨ। ਪਸ਼ੂ ਤੁਹਾਨੂੰ ਦੋਸਤੋ ਜਿਹੜੇ ਵੀਰ ਚੰਗਾ ਖਰੀਦਣ ਦੇ ਸ਼ੌਕੀਨ ਆ ਉਹਨਾਂ ਲਈ ਖਾਸ ਤੌਰ ਤੇ ਆ, ਠੀਕ ਹੈ ਜੀ, ਵੀ ਚੰਗਾ ਪਸ਼ੂ ਤੁਹਾਨੂੰ ਜਿਹੜੇ ਵੀਰ ਖਰੀਦਣਾ ਚਾਹੁੰਦੇ ਆ।
ਅੜ ਜਾ ਬੇਟਾ। ਸੰਧੂ ਸਾਹਿਬ ਬਿਲਕੁਲ ਸੀਲ ਵਾ ਕਰਮਾਂ ਵਾਲੀ, ਕੋਈ ਗੱਲਬਾਤ ਹੀ ਨਹੀਂ।
ਹਾਂਜੀ, ਠੀਕ ਹੈ ਜੀ। ਸੋ ਆਰਡਰ ਉਡਰ ਜਿਹੜਾ ਦੋਸਤੋ ਬਹੁਤ ਸੋਹਣਾ ਖੋਲ ਰਹੀ ਆ 5-7 7 ਦਿਨਾਂ ਦੇ ਵਿੱਚ, ਜਿੰਨੀ ਆਪਾਂ ਇਹਦੇ ਤੋਂ ਉਮੀਦ ਕਰਦੇ ਆ ਮੈਨੂੰ ਲੱਗਦਾ ਪੂਰੀ ਖਰੀ ਉਤਰੂਗੀ।
ਹਾਂਜੀ
ਉੱਪਰੋਂ ਬਹੁਤ ਜ਼ਿਆਦੀ ਆ ਮੱਝ, ਵੱਡੇ ਕੱਦ ਕਾਠ ਦੇ ਵਿੱਚ, ਸੋਹਣਾ ਸਰੀਰਕ ਢਾਂਚਾ।
ਹਾਂਜੀ, ਸੰਧੂ ਸਾਹਿਬ ਇਧਰੋਂ ਮੱਥਾ ਵੀ ਅੱਖਾਂ ਵੀ ਸੇਮ ਦਿਖਾਓ ਸਾਰੇ ਭਰਾਵਾਂ ਨੂੰ।
ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ
ਸੋ ਬਾਕੀ ਜਿਹੜੀ ਦੋਸਤੋ ਮਿਹਨਤ ਕਿਸਾਨ ਫਾਰਮਰ ਵੀਰ ਨੇ ਕੀਤੀ ਇਹਦੇ ਤੇ, ਉਹ ਬਿਲਕੁਲ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ।
ਬਿਲਕੁਲ
ਨੋ ਡਾਊਟ ਕੋਈ ਵੀਰ ਇੱਥੇ ਆ ਕੇ ਛੱਡ ਕੇ ਜਾਊਗਾ, ਠੀਕ ਹੈ ਜੀ। ਸੋ ਖਰੀਦਣ ਦੇ ਸਿਲਸਿਲੇ ਲਈ ਤੁਸੀਂ ਆਓਗੇ ਤੇ ਖਰੀਦ ਕੇ ਲੈ ਕੇ ਜਾਓਗੇ, ਇਹ ਗੱਲਬਾਤ ਆ। ਤੇ ਪਤਲੇ ਪਿੰਡੇ ਦੇ ਵਿੱਚ ਸੋਹਣਾ ਵਿਖਾਲਾ, 5-7 ਦਿਨਾਂ ਨੂੰ ਦਿਨ ਪੂਰੇ ਹੁੰਦੇ ਆ ਇਸ ਮੱਝ ਦੇ। ਬਟਨਾਂ ਵਾਲਾ ਲੇਵਾ, ਠੀਕ ਆ ਜੀ। ਹਵਾਨੇ ਲੇਵੇ ਦੀ ਬੜੀ ਸਾਫ਼ ਸੁਥਰੀ, ਬਿਲਕੁਲ ਸ਼ੁੱਧ ਲੇਵਾ ਲੱਗਾ ਕਰਮ ਵਾਲੀ ਨੂੰ। ਤੇ ਵੀਰ ਪਰਮਜੀਤ, ਤਿੱਪਣ ਭਾਰ ਪਿੱਛਾ ਦੂਜਾ ਤੀਜਾ।
ਸੰਧੂ ਸਾਹਿਬ ਬਿਲਕੁਲ ਜਿਆਦੀ ਬਹੁਤ ਚੰਗੀ ਆ, ਤਿੱਪਣ ਦੀ ਭਾਰ ਪਿੱਛੇ ਹੀ ਸੰਧੂ ਸਾਹਿਬ ਗਰੰਟੀ ਹੋਊਗੀ ਫੁੱਲ। ਕੋਈ ਵੀਰ ਆਨਲਾਈਨ ਮੰਗਾਵੇ ਤੇ ਆਪਣੀ ਗਰੰਟੀ ਇੱਥੇ ਆ ਸਕਦਾ ਤੇ ਆਪਦੀ ਟਿੱਪ ਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਸੰਧੂ ਸਾਹਿਬ।
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਦਰਸ਼ਨੀ ਮੱਝ ਆ ਦੋਸਤੋ, ਦਰਸ਼ਨੀ ਤੋਂ ਭਾਵ ਵੀ ਹਰ ਪਾਸਿਓਂ ਜਿੰਨੀ ਸਿਫਤ ਕੀਤੀ ਜਾਓ ਉਨੀ ਥੋੜੀ।
ਲਓ ਸੰਧੂ ਸਾਹਿਬ, ਭਰਾਵਾਂ ਨੂੰ ਆਪਾਂ ਫੁਲਕਾਰੀ ਲਾ ਕੇ ਦਿਖਾ ਦਿੰਨੇ ਸਾਰੀ।
ਆਹ ਦੇਖੋ ਜੀ, ਆਹ ਦੇਖੋ ਮੇਰਾ ਭਰਾ, ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਥਣ ਦੀ ਆ ਕੁਆਲਿਟੀ ਆ, ਮੋਟੀ ਵੇਣ ਰੱਸੇ ਵਾਂਗੂ ਜਿਹੜੀ ਦੋਸਤੋ ਵਾਲ ਖਾਂਦੀ ਹੋਈ ਆ, ਵੇਖੋ, ਠੀਕ ਆ। ਸੋ ਦੁੱਧ ਦੀਆਂ ਜਿਹੜੀਆਂ ਦੋਸਤੋ ਲਹਿਰਾਂ ਬਹਿਰਾਂ ਕਰੂਗੀ ਕਰਮ ਵਾਲੀ, ਜਿੱਡੇ ਕੱਦ ਕਾਠ ਜਿੱਡਾ ਜੁੱਸੋ ਵਜਨ ਲੋੜ ਆ।
ਹਾਂਜੀ ਬਿਲਕੁਲ ਸੰਧੂ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਕਹਿ ਤਾ ਨਾ, ਸਮਝ ਲਓ ਵੀ ਵੱਡੀਆਂ ਫਾਰਮ ਵਾਲੀਆਂ ਵੱਛੀਆਂ ਲੈਣਾ ਉਹੀ ਚੀਜ਼ ਆ।
ਹਾਂ,
ਲਓ
ਆਹ ਦੇਖੋ ਸੀਲੀਆਂ ਸੂਲੀਆਂ।
ਇਹਦੇ ਆਪਣਾ ਅੱਜ ਗੁਰਸਾਹਿਬ ਸਿੰਘ ਦਾ ਪੇਪਰ ਹੈ, ਨਹੀਂ ਤੇ ਉਹਦੀ ਮੈਂ ਛੁੱਟੀ ਸਪੈਸ਼ਲ ਇਹਦੇ ਕਰਕੇ ਕਰਾ ਲੈਣੀ ਸੀ, ਤੁਹਾਨੂੰ ਉਹ ਵੀ ਬਹਿ ਬਹਿ ਥੱਲੇ ਵਿਖਾਉਂਦਾ ਵੀ ਵਾਕਿਆ ਕਲਾ ਕਰਮ ਵਾਲੀ ਹੈਗੀ ਆ ਕਿ ਨਹੀਂ।
ਹਾਂ,
ਆ ਲਓ ਸੰਧੂ ਸਾਹਿਬ, ਇਹ ਉਹੋ ਜਿਹਾ ਨਹੀਂਗਾ ਕੰਮ।
ਲੈ ਵੀ ਦੋਸਤੋ,
ਲਓ ਜੀ ਬਿਲਕੁਲ
ਸੋ ਬਹੁਤ ਕੀਮਤੀ ਹੀਰਾ ਦੋਸਤੋ, ਬੜੀਆਂ ਦਾਤੇ ਨੇ ਇਹਨੂੰ ਕਹਿ ਦਈਏ ਵੀ ਬੜੀਆਂ ਸ਼ਰੀਫੀਆਂ ਸੀਲੀਆਂ ਲਾਈਆਂ ਨੇ ਤੇ ਪੂਰੀ ਰਾਜੀ।
ਬਿਲਕੁਲ ਜੀ।
ਇੱਕ ਵਾਰੀ ਤੁਹਾਨੂੰ ਉੱਪਰੋਂ ਵੀ ਦਿਖਾ ਦਿੰਦੇ ਆ, ਫੁਲਕਾਰੀ ਵੀਰ ਨੇ ਲਾਈ ਆ।
ਦਿਖਾਓ ਸੰਧੂ ਸਾਹਿਬ ਪਿੱਠ ਪੁੜਾ ਕਰਮ ਵਾਲੀ ਦਾ ਸਾਰਾ ਭਰਾਵਾਂ ਨੂੰ।
ਆਹ ਦੇਖੋ, ਤੇ ਹੈ ਵੀ ਬਿਲਕੁਲ ਸੁਭਾਵਿਕ ਵੇਖੀਏ, ਬਿਲਕੁਲ ਠੰਡੇ ਸੀਲ ਤੇ ਸ਼ਾਂਤ ਸੁਭਾਅ ਦੀ ਆ।
ਹਾਂਜੀ ਹਾਂਜੀ
ਨੇਚਰ ਵਾਈਜ਼ ਵੇਖ ਲਈਏ ਤੇ ਬਿਲਕੁਲ ਧੀਰੀ ਆ ਤੇ ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ,
ਸੰਧੂ ਸਾਹਿਬ ਬਿਲਕੁਲ ਨਾ ਨਾਰਮਲ ਜਿਹਾ ਉਹਨਾਂ ਵੀਰ ਨੇ ਘਰ ਵਾਲੇ ਨੇ ਇੰਨੀ ਠੰਡੀ ਤਰੀਕੀ ਪਟਾ ਪਾਇਆ, ਹਰੇ ਸੰਗਲੀ ਮੈਂ ਪਾਇਆ ਵਾ, ਕੋਈ ਕਰਮ ਵਾਲੀ ਨੂੰ ਪਰਵਾਹ ਨਹੀਂ ਹੈ।
ਹਾਂਜੀ।
ਵੈਸੇ ਗੱਡੀ 'ਚ ਢੱਕ ਲਿਆਏ ਆ, ਕੋਈ ਗੱਲਬਾਤ ਨਹੀਂ ਕਰਮ ਵਾਲੀ ਨੂੰ।
ਹਾਂ, ਲਓ ਦੋਸਤੋ, ਬਹੁਤ ਖੂਬਸੂਰਤ ਦੋਸਤੋ ਇਹ ਮੱਝ ਅੱਜ ਵੀਰ ਪਰਮਜੀਤ ਹੁਣਾਂ ਦੇ ਫਾਰਮ ਤੇ ਆਈ ਆ।
ਹਾਂਜੀ, ਜਿਸ ਤਰ੍ਹਾਂ ਕੋਈ ਆਪਣੇ ਵੀਰ ਚਾਹਣ, ਭਰਾ ਭੈਣਾਂ ਬੱਚੇ ਚਾਹਣ, ਇਹ ਨਹੀਂ ਕਿ ਕਰਮ ਵਾਲੀ ਕੋਈ ਕਿਸੇ ਨੂੰ।
ਹਾਂਜੀ,
ਲਓ ਸੰਧੂ ਸਾਹਿਬ, ਲਓ ਜੀ
ਲੈ ਵੀ ਠੀਕ ਹੈ ਜੀ,
ਸੰਧੂ ਸਾਹਿਬ ਗੱਲ ਤੇ ਬਿਲਕੁਲ ਜੀ।
ਬਹੁਤ ਖੂਬਸੂਰਤ। ਤੇ ਇੱਕ ਵਾਰੀ ਥੋੜੀ ਹੋਰ ਤੁਹਾਨੂੰ ਆਪਾਂ ਥਣਾਂ ਦੀ ਵਿਖਾ ਦਈਏ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਸੋ ਮਨ ਬਣਾਉਣਾ ਦੋਸਤੋ ਤੁਸੀਂ ਖਰੀਦਣ ਦਾ।
ਹਾਂਜੀ ਹਾਂਜੀ
ਚੰਗੀ ਮੱਝ ਆ, ਚੰਗਾ ਪਸ਼ੂ ਧਨ ਆ, ਜ਼ਰੂਰ ਤੁਸੀਂ ਸੌਦਾ ਕਰ ਸਕਦੇ ਜੇ। ਆਹ ਦੇਖੋ ਜੀ, ਠੀਕ ਆ। ਅੱਛਾ ਵੀਰ ਪਰਮਜੀਤ, ਚੰਗੀ ਖਾਸੀ ਮੱਝ ਆ ਆਪਣੇ ਕੋਲ, ਤੇ ਰੇਟ ਇਹਦਾ ਕੀ ਕਰਦੇ ਆ, ਦੇ ਲੈ ਕਿੱਥੋਂ ਕੁ ਤੱਕ ਹੋਊਗਾ?
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਰਾ ਭਾਵੇਂ ਕਰਾ ਲੈਣ 1 1.5 1.45, ਪਰ ਆਪਾਂ ਜੋ ਲੈਣਾ ਵਾ 1.40 ਲੈਣਾ ਵਾ।
ਹਾਂਜੀ, 1.40।
ਹਾਂਜੀ ਹਾਂਜੀ ਸੰਧੂ ਸਾਹਿਬ, 1,40,000 ਰੁਪਏ ਸੰਧੂ ਸਾਹਿਬ ਲੈਣਾ ਵਾ।
ਠੀਕ ਹੈ ਜੀ। ਹਾਂ
ਉਹਦੇ ਵਿੱਚੋਂ ਖੁਸ਼ੀ ਨਾਲ ਛੋੜ ਹੋਊਗੀ, 500 ਕਰ ਦਈਏ, 1000 ਕਰ ਦਈਏ, ਲੈਣਾ 1.40 ਆ ਬਸ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, 1.40 ਦੇ ਵਿੱਚੋਂ ਵੀਰਾਂ ਦਾ ਵੀ ਛੋਟ ਹੀ ਹੋਊਗੀ ਥੋੜੀ ਬਹੁਤੀ।
ਬਿਲਕੁਲ ਸੰਧੂ ਸਾਹਿਬ, ਮੁੱਲ ਕਰਾਉਣ ਨੂੰ ਬਿਲਕੁਲ ਜੀ।
ਤੇ ਬਾਕੀ ਮੱਝ ਤੁਸੀਂ ਵੇਖ ਲਓ, ਠੀਕ ਹੈ, ਪੂਰੇ ਚੁਬਾਰੇ ਜਿੱਡੀ ਮੱਝ ਆਪਾਂ ਕਹਿ ਦਿੰਦੇ ਵੀ ਪੂਰੇ ਵੱਡੇ ਕੱਦ ਬੁੱਤ ਦੇ ਵਿੱਚ, ਫੁੱਲ ਵੱਡੀ ਹਾਈਟ ਲੈਂਥ ਤੋਂ ਸੂਣ ਦਾ ਬਿਲਕੁਲ ਨੇੜ ਆ, ਤੇ ਤਿਆਰੀ ਤਕਰੀਬਨ ਕਰਮ ਵਾਲੀ ਨੇ ਕਰ ਲੈਣੀ, 5-7 ਦਿਨਾਂ ਨੂੰ ਪੂਰੀ ਤਿਆਰ ਹੋ ਜਾਊਗੀ।
ਹਾਂਜੀ,
ਇਹ ਮੱਝ ਆ ਦੋਸਤੋ ਜਿਹੜੀ ਗੱਭਣ ਆਪਾਂ ਤੁਹਾਨੂੰ ਦਿਖਾਉਣੀ ਸੀਗੀ। ਇੱਕ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਜਿਹੜੀ ਮੱਝ ਦਿਖਾਉਣੇ ਆ, ਇਹ ਸੱਜਰ ਹੀ ਸੂਈ ਆ, ਠੀਕ ਆ ਜੀ, ਤਾਜ਼ੀ ਸੂਈ ਆ, ਸੱਜਰ ਹੀ ਸੂਈ ਆ ਅੱਜ ਮਾਰਨਿੰਗ। ਸੋ ਇਹਦੀ ਡਿਟੇਲ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਤੇ ਬੱਚਾ ਮਗਰ ਕੀ ਆ ਤੇ ਪੂਰੀ ਡਿਟੇਲ। ਅੱਛਾ ਵੀਰ ਪਰਮਜੀਤ, ਜਿਹੜੀ ਆਪਣੇ ਕੋਲ ਵੀਰ ਇਹ ਮੱਝ ਆ,
ਇਹ ਸੰਧੂ ਸਾਹਿਬ ਅੱਜ ਸਵੇਰ ਸੂਈ ਹੈ ਜੀ ਤੜਕੇ 4 ਵਜੇ, ਜੇਰ ਵਗੈਰਾ ਸਭ ਕੁਝ ਡਾਨਾ ਵੇ। ਮੈਂ ਵੀਡੀਓ ਆਪਾਂ ਭਰਾਵਾਂ ਨੂੰ ਸਾਰਿਆਂ ਨੂੰ ਵਿੱਚ ਹੀ ਆਪਾਂ ਦਿਖਾ ਦਿੰਨੇ ਆ।
ਆਹ ਵੀਡੀਓ ਬਣੀ ਹੋਈ ਆ ਆਪਣੇ ਕੋਲ ਹੈ।
ਬਿਲਕੁਲ ਸੰਧੂ ਸਾਹਿਬ, ਬਿਲਕੁਲ
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਾਉਣ ਦੀ ਆ ਵੀਡੀਓ ਤੁਸੀਂ ਵੇਖ ਸਕਦੇ ਜੀ, ਠੀਕ ਹੈ। ਸੋ ਬੈਠੀ ਹੈ ਦੋਸਤੋ, ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ, ਠੀਕ ਹੈ ਜੀ।
ਬਿਲਕੁਲ।
ਅੱਜ ਮਾਰਨਿੰਗ ਇਹ ਸੂਈ ਹੈ ਮੱਝ, ਆਹ ਦੇਖ ਸਕਦੇ ਜੀ, ਠੀਕ ਹੈ ਜੀ।
ਹਾਂਜੀ ਹਾਂ,
ਠੀਕ ਹੈ। ਅੱਛਾ ਵੀਰ,
ਸਵੇਰ ਸੰਧੂ ਸਾਹਿਬ 4 ਵਜੇ ਸੂਈ ਆ ਤੇ 6:50 ਦੀ ਉਹ ਜੇਰ ਦੀ ਵੀਡੀਓ ਆ।
ਬਿਲਕੁਲ ਜੀ, ਜਲਦੀ
ਹਾਂਜੀ, 4 ਜੁਲਾਈ ਆ, ਜੋਬ ਪਰ ਵੇਖ ਲਓ।
ਜਲਦੀ ਪਾ 2-2.5 ਘੰਟਿਆਂ ਦੇ ਵਿੱਚ ਵਿੱਚ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ। ਕੱਟੀ ਦਿੱਤੀ ਹੈ ਬਹੁਤ ਚੰਗੀ।
ਅੱਛਾ ਤੇ ਵੀਰ ਪਰਮਜੀਤ, ਇਹ ਸੂਆ ਕਿੰਨਵਾਂ ਮੱਝ ਆਪਣੇ ਕੋਲ ਜਿਹੜੀ ਆ?
ਸੂਆ ਸੰਧੂ ਸਾਹਿਬ ਇਹ ਵੀ ਤੀਸਰਾ ਓਰੀਜਨਲ ਐਵੇਂ।
ਤੀਜਾ ਸੂਆ।
ਹਾਂਜੀ, ਪਿੱਛੇ ਕੱਟੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਆ।
ਹਾਂ
ਉਹਨਾਂ ਵੀਰਾਂ ਨੇ ਟੀਕਾ ਵੀ ਚੰਗਾ ਲਵਾਇਆ ਵੀਰ ਨੇ, ਤਾਂ ਆਪਾਂ ਪੁੱਛ ਕੇ ਅਗਲੇ ਨੂੰ ਭਰਾ ਨੂੰ ਦੱਸ ਸਕਦੇ ਆਂ, ਇਸ ਤਰ੍ਹਾਂ ਨਹੀਂ ਬੋਲ ਸਕਦੇ।
ਹਾਂਜੀ ਹਾਂਜੀ।
ਇੱਕ ਰੰਗ ਜੈਡ ਬਲੈਕ ਕੱਟੀ ਬਹੁਤ ਚੰਗੀ ਪਿੱਛੇ।
ਲਓ ਦੋਸਤੋ, ਮੁਰ੍ਹਾ ਦੇ ਵਿੱਚ ਮਗਰ ਕੱਟੀ ਆ, ਕੋਈ 2-3 ਇੰਚ ਜਿਹੜੇ ਪੂਛ ਤੇ ਵਾਲ ਦੋਸਤੋ ਸਫੇਦ ਆ ਜਾਂ ਪੂਛ ਵਾਈਟ ਆ, ਗਿੱਲੇ ਨਾੜੂ ਤੇ ਆ, ਨਾੜੂ ਬਿਲਕੁਲ ਬੱਚੇ ਦੇ ਨਾਲ।
ਹਾਂਜੀ ਹਾਂਜੀ ਬਿਲਕੁਲ ਸੰਧੂ ਸਾਹਿਬ, ਥੱਲੇ ਜੇ ਹੋਣਗੇ, ਬਾਕੀ ਸਾਰੀ ਜੈਡ ਬਲੈਕ ਕੱਟੀ ਆ।
ਆਹ ਦੇਖੋ ਜੀ, ਸੋ ਗਿੱਲੇ ਨਾੜੂ ਤੇ ਬੱਚਾ। ਸੋ ਤੀਜਾ ਕੁ ਸੂਆ ਦੱਸਿਆ ਜੀ।
ਬਿਲਕੁਲ ਸੰਧੂ ਸਾਹਿਬ, ਤੀਸਰਾ ਸੰਧੂ ਸਾਹਿਬ ਓਰੀਜਨਲ, ਐਵੇਂ ਦੂਸਰਾ ਬੋਲ ਦਈਏ ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ, ਲਓ ਦੋਸਤੋ, ਤੀਜਾ ਸੂਆ, ਠੀਕ ਆ।
ਤੀਸਰਾ। ਹਾਂਜੀ, ਬਹੁਤ ਸੰਧੂ ਸਾਹਿਬ ਤੁਸੀਂ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾਤਰ ਜਾਂਦੇ ਰਹਿੰਦੇ ਜੇ। ਬਿਲਕੁਲ ਸਭਰਾਵਾਂ ਤੋਂ ਆਪਾਂ ਆਪਣੇ ਖਾਸ ਭਰਾ ਤੋਂ ਮੱਝ ਲਈ ਆ, ਕੋਈ ਝੂਠ ਬੋਲ ਕੇ ਨਹੀਂ ਦੇਣੀ।
ਹਾਂਜੀ ਹਾਂਜੀ,
ਤੁਹਾਨੂੰ ਪਤਾ ਬਹੁਤ ਸਭਰਾਵਾਂ ਦੇ ਵਿੱਚ ਵੀ ਮਾਲ ਚੰਗਾ ਚੰਗਾ ਵਾ।
ਆ ਬਿਲਕੁਲ ਜੀ, ਵੱਡੀ ਗਿਣਤੀ ਦੇ ਵਿੱਚ ਆ, ਵੱਡਾ ਪਿੰਡ ਆ ਤੇ ਮਾਲ ਬਹੁਤ ਜ਼ਿਆਦਾ ਉੱਥੇ।
ਬਿਲਕੁਲ ਸੰਧੂ ਸਾਹਿਬ, ਵੱਡੇ ਬਿਲਕੁਲ ਸੰਧੂ ਸਾਹਿਬ।
ਤੇ ਵੀਰ ਪਰਮਜੀਤ, ਕੋਈ ਬੌਲੇ ਬੋਲੇ ਦੀ ਥੋੜੀ ਬਹੁਤੀ ਚੁਆਈ ਕਰ ਲਈ ਜੀ?
ਸੰਧੂ ਸਾਹਿਬ ਬੋਲਾ ਐਵੇਂ ਮੈਂ ਐਵੇਂ 8 ਕਿਲੋ ਬੋਲ ਦਈਏ, 7 ਬੋਲ ਦਈਏ, 4 ਕਿਲੋ ਬੋਲਾ ਚੋਇਆ ਵਾ ਤੇ ਕੱਟੀ ਨੂੰ।
ਔਰ ਚਲੋ ਇੱਕ ਟਾਈਮ ਦੀ ਚੁਆਈ ਹੋਈ ਹੈ ਜੀ।
ਹਾਂਜੀ, ਅਜੇ ਸੰਧੂ ਸਾਹਿਬ ਸਵੇਰ 7 ਵਜੇ ਹੋਈ ਆ ਤੇ ਕੱਟੀ ਨੂੰ ਚੰਗਾਇਆ ਤੇ 4 ਲੀਟਰ ਬੋਲਾ ਚੋਇਆ ਵਾ।
ਠੀਕ ਹੈ ਜੀ। ਲਓ ਦੋਸਤੋ, ਇੱਕੋ ਟਾਈਮ ਦੀ ਜਿਹੜੀ ਚੁਆਈ ਹੋਈ ਆ ਤੇ 4 ਕਿਲੋ ਵੀਰਾਂ ਦਾ ਵੀ ਬੌਲਾ ਚੋਇਆ, ਕੱਟੀ ਨੂੰ ਲਿਆਇਆ। ਠੀਕ ਆ, ਤੇ ਤਕਰੀਬਨ ਤੁਸੀਂ ਆ ਵੇਖ ਸਕਦੇ ਜੀ ਹੁਣ ਬੌਲੇ ਤੇ ਚੱਲ ਰਹੀ ਆ, ਅੱਜ ਮਾਰਨਿੰਗ ਸੂਈ ਆ ਸਵੇਰ 4 ਵਜੇ ਦੀ ਤੇ 6 ਵਜੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਸੰਧੂ ਸਾਹਿਬ।
ਤੁਹਾਨੂੰ ਪ੍ਰੂਫ ਵਿੱਚੇ ਵੀਡੀਓ ਜਿਹੜੀ ਵੀਰ ਨੇ ਬਣਾਈ ਸੀ ਦਿਖਾ ਦਿੱਤੀ ਆ।
ਹਾਂਜੀ ਹਾਂਜੀ।
ਸੋ ਪੁੜੇ ਪੜੇ ਕਰਮ ਵਾਲੀ ਚੁੱਕ ਜੂਗੀ।
ਬਾਕੀ ਸੰਧੂ ਸਾਹਿਬ ਆਪਾਂ ਭਰਾਵਾਂ ਨੂੰ ਬੱਚਾ ਲਾ ਕੇ ਵੀ ਦਿਖਾ ਦਾਂਗੇ ਇਹ ਸੂਈ ਆ, ਕਿਉਂ ਇਹਦੇ ਵਿੱਚ ਕਿਸੇ ਵੇਲੇ ਭਰਾ ਨੇ ਕਿਸੇ ਦੂਰੋਂ ਸੌਦਾ ਕਰਨਾ ਵਾ ਤੇ ਕੋਈ ਕਿਸੇ ਨੂੰ ਬਿਲਕੁਲ ਸੰਧੂ ਸਾਹਿਬ ਕਿਸੇ ਨੂੰ ਕੋਈ ਸ਼ੰਕਾ ਨਾ।
ਹਾਂਜੀ, ਆ ਸਹੀ ਹੈ ਜੀ, ਸਹੀ ਹੈ, ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਨਾ ਰਵੇ। ਲਓ ਦੋਸਤੋ, ਬੱਚਾ ਲਾ ਕੇ, ਬੱਚਾ ਬਿਲਕੁਲ ਲੱਗਣ ਤੋਂ ਬਾਅਦ ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀਰਾਂ ਦਾ ਵੀ ਦਿਖਾ ਦਿੰਦੇ ਆ। ਲਓ ਦੋਸਤੋ, ਇਹ ਪਸਮਣ ਤੋਂ ਬਾਅਦ ਆਹ ਥਣ ਦੀ ਕੁਆਲਿਟੀ ਬਹੁਤ ਸੋਹਣਾ ਥਣ ਆ।
ਹਾਂਜੀ ਹਾਂਜੀ। ਲਓ ਸੰਧੂ ਸਾਹਿਬ ਆਪਾਂ ਭਰਾਵਾਂ ਨੂੰ ਬੋਲਾ ਧਾਰਾਂ ਦਿਖਾ।
ਆਹ ਤਾਂ ਕਰੋ ਚੈੱਕ ਮਾੜਾ ਜਰਾ। ਆਹ ਅਗਲੇ ਥਣਾਂ ਦੀ ਵੇਖੋ ਜੀ, ਆਹ ਮਗਰਲੇ ਥਣ ਦੇਖੋ ਜੀ, ਆਹ ਲਓ।
ਲਓ ਸੰਧੂ ਸਾਹਿਬ,
ਠੀਕ ਹੈ ਵੀਰ ਜੀ, ਠੀਕ ਹੈ।
ਲਓ ਸੰਧੂ ਸਾਹਿਬ ਇਕੱਲੇ ਇਕੱਲੇ ਥਣ ਦੀ ਵੀ ਵੀਰਾਂ ਨੂੰ। ਲਓ ਜੀ, ਠੀਕ ਹੈ ਜੀ।
ਲਓ ਦੋਸਤੋ, ਬਹੁਤ ਸੋਹਣੀ ਚਵਾਈ ਆ ਵੈਸੇ, ਠੀਕ ਆ, ਮੋਟੀ ਧਾਰ ਆ ਉਂਗਲ ਜਿੱਡੀ, ਆਹ ਦੇਖੋ।
ਲਓ ਸੰਧੂ ਸਾਹਿਬ, ਲਓ ਜੀ।
ਠੀਕ ਆ, ਸੋ ਪੋਲੀ ਵੀ ਬਿਲਕੁਲ ਰੂੰ ਵਰਗੀ ਆ।
ਹਾਂਜੀ ਹਾਂ
ਸੋ ਬੜੀ ਪਿਆਰੀ ਦੋਸਤੋ ਇਹ ਮੱਝ ਆ, ਤਾਜ਼ੀ ਸੂਈ ਆ। ਸੋ ਜਿਹੜਾ ਕੋਈ ਵੀਰ ਅੱਗੇ ਸਵਾ ਸਕਦਾ ਉਹ ਤੁਸੀਂ ਆਹ ਮੱਝ ਨੂੰ ਹੱਥ ਪਾ ਸਕਦੇ ਜੀ, ਠੀਕ ਆ ਜੀ।
ਹਾਂਜੀ ਬਿਲਕੁਲ ਸੰਧੂ ਸਾਹਿਬ, ਕੱਟੀ ਕੁੱਟੀ ਪਿੱਛੇ ਚੰਗੀ ਹੈ, ਕੋਈ ਭਰਾ ਲੈ ਜੇ ਤੇ ਦੋ ਸੂਏ ਪੀ ਲੈ, ਇੱਕ ਫਲ ਵੀ ਬਹੁਤ ਚੰਗਾ ਮਗਰ।
ਨਹੀਂ ਚੰਗੀਆਂ ਮੱਝਾਂ ਨੇ, ਬਹੁਤ ਖੂਬਸੂਰਤ ਮੱਝਾਂ ਨੇ।
ਬਿਲਕੁਲ ਸੰਧੂ ਸਾਹਿਬ। ਹਾਂਜੀ ਬਿਲਕੁਲ ਸੰਧੂ ਸਾਹਿਬ, ਜਿਸ ਤਰ੍ਹਾਂ ਗਾਵਾਂ ਵਾਂਗੂ ਨਾ ਵੇਖੋ ਲੇਵਾ ਬਿਲਕੁਲ ਬਰਾਬਰ ਫਾੜੀ ਵਾਲਾ ਕੋਈ।
ਤੇ ਵੀਰ ਪਰਮਜੀਤ, ਜਿਹੜੀ ਇਹ ਸੂਈ ਮੱਝ, ਇਹਦਾ ਮੁੱਲ ਕੀ ਕਰ ਦਾਂਗੇ? ਹਾਂ ਹਾਂ, ਤੇ ਪੰਡਾ ਪਾਈ ਖੜੀ ਕਰਮਾਂ ਵਾਲੀ, ਆਹ ਦੇਖੋ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਲਓ।
ਸੋ ਬਾਕੀ ਦੁੱਧ ਦੋਸਤੋ ਸੇਵਾ ਦਾ ਵੀ ਇਹੋ ਜਿਹੇ ਪਸ਼ੂ ਦੇ ਥੱਲੇ ਦੁੱਧ ਤੁਸੀਂ ਚੰਗਾ ਲੈ ਸਕਦੇ ਜੀ, ਚੰਗੀ ਸੇਵਾ ਤੇ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਸੰਧੂ ਸਾਹਿਬ। ਸੰਧੂ ਸਾਹਿਬ ਘਰ ਵਾਲਿਆਂ ਦਾ ਵੀ ਆਪਾਂ ਨੂੰ 14 14.5 ਲੀਟਰ ਬੋਲਿਆ ਵਾ, ਗਾੜੀ ਤੇ ਹੁਣ ਅਗਲੇ ਦੀ ਮੁਕੱਦਰ ਵਾ।
ਹਾਂ,
ਵੇਖੋ ਜੀ, ਜਿੰਨਾ ਪਾ ਲਓ ਤੇ ਓਨਾ ਚੋਲੋ।
ਉਹਨਾਂ ਚਲੋ।
ਬਿਲਕੁਲ ਸੰਧੂ ਸਾਹਿਬ।
ਤੇ ਪਰਮ ਬਈ ਇਹ ਦੇ ਕਿੰਨੇ ਦੀ ਦਈਏ ਆਪਾਂ?
ਇਹਦਾ ਸੰਧੂ ਸਾਹਿਬ ਮੁੱਲ 1 ਲੱਖ ਰੁਪਈਆ ਦੇ ਇਹਦਾ ਵਿੱਚੋਂ 1000 ਮਾਨ ਹੋਣਾ ਵਾ, 99,000 ਦੀ ਆਪਾਂ ਝੋਟੀ ਦੇਣੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਪੂਰੇ ਲੱਖ ਦੀ ਆ ਤੇ ਵਿੱਚੋਂ 1000 ਮਾਨਤਾਨ, 99,000 ਦੀ ਵੀਰਾਂ ਦਾ ਵੀ ਇਹ ਤੁਹਾਨੂੰ ਜਿਹੜੀ ਆ ਮੱਝ ਆਪਾਂ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ
ਸੋ ਮੱਝ ਬਾਕੀ ਤੁਸੀਂ ਦੇਖ ਲਈ ਆ, ਬਿਲਕੁਲ ਤਾਜ਼ੀ ਤੇ ਸੱਜਰ ਸੂਈ, ਮਗਰ ਵੀ ਕੱਟੀ ਆ, ਵਾਧੇ ਬੰਦੀ ਆ, ਮਗਰ ਵੀ ਕੱਟੀ ਆ। ਕੋਈ ਵੀਰ ਸ਼ੌਂਕ ਨਾਲ ਅੱਗੇ ਕੱਟੀ ਹੋਵੇ ਤਾਂ ਸਾਂਭਦਾ ਜ਼ਰੂਰ ਆ, ਮਗਰ ਕੱਟੀ ਆ।
ਬਿਲਕੁਲ ਸੰਧੂ ਸਾਹਿਬ, ਆਸ ਹੋ ਜਾਂਦੀ ਭਰਾ ਨੇ ਜਿੰਨੇ ਪੈਸੇ ਲਾਉਣੇ ਆ ਕਿ ਚਲੋ ਮੇਰੇ 1 ਤੋਂ 2 ਮਹਾਰਾਜ ਵਾਧਾ ਕਰੇ।
ਹਾਂਜੀ, ਸਹੀ ਹੈ ਜੀ, ਸਹੀ ਆ।
ਹਾਂਜੀ ਹਾਂਜੀ
ਲਓ ਦੋਸਤੋ, ਪਸ਼ੂ ਧੰਨ ਬਹੁਤ ਖੂਬਸੂਰਤ ਆ, ਚੰਗੀਆਂ ਮੱਝਾਂ ਨੇ ਅੱਜ ਵੀਰ ਪਰਮਜੀਤ ਹੋਣਾਂ ਦੇ ਕੋਲ ਪਿੰਡ ਪਨਗੋਟੇ ਆਪਣੀ ਖਾਸ ਵਿਜ਼ਿਟ ਸੀਗੀ। ਸੋ ਮੱਝਾਂ ਦੋਵੇਂ ਪੂਰੀਆਂ ਟੌਪ ਦੀਆਂ ਨੇ। ਸੋ ਜਿਹੋ ਜਿਹੇ ਪੈਸੇ ਦੋਸਤੋ ਖਰਚ ਕਰੋਗੇ ਉਹੋ ਜਿਹਾ ਪਸ਼ੂ ਮਿਲ ਜੂਗਾ।
ਹਾਂਜੀ ਹਾਂਜੀ। ਬਾਕੀ ਇਹ ਵੀ ਸੰਧੂ ਸਾਹਿਬ ਆਪਾਂ ਭਰਾਵਾਂ ਨੂੰ ਇਸ ਤਰ੍ਹਾਂ ਹੱਥ ਫੇਰ ਕੇ ਦਿਖਾ ਦਿੰਦੇ ਇੱਕ ਵਾਰੀ ਫੇਰ ਦੁਬਾਰਾ, ਇਹ ਨਹੀਂ ਕਿ ਕੋਈ ਗੱਭਣ ਮੱਝ ਹੈ ਤੇ ਕੋਈ ਆਪਣਾ ਭਰਾ ਜਾਂ ਭੈਣਾਂ ਲੈ ਜਾਣ, ਕਿਸੇ ਨੇ ਸ਼ੌਂਕ ਮਿਲੇ ਨਾ ਕਿ ਕੋਈ ਕਿਸੇ ਨੂੰ ਕਰਮ ਵਾਲੀ ਤੰਗ ਕਰੂਗੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਵੱਡੀ ਮੱਝ ਦੇ ਵਿੱਚ।
ਹਾਂਜੀ ਜੀ ਜੀ, ਲੈ ਵੀ
ਹਾਂਜੀ ਹਾਂਜੀ। ਜਿੱਥੇ ਸੰਧੂ ਸਾਹਿਬ ਲੱਤਾਂ ਕੱਢ ਲੂਗੀ ਲੱਤਾਂ ਗਾਵਾਂ ਵਾਂਗੂ, ਇਹ ਨਹੀਂ ਘੰਟਾ ਘੰਟਾ ਹਿੱਲੂਗੀ।
ਲਓ ਵੀ ਦੋਸਤੋ, ਠੀਕ ਹੈ ਜੀ।
ਲਓ ਜੀ ਲਓ,
ਹਾਂ, ਲਓ ਵੀ ਦੋਸਤੋ, ਇਹ ਸੀਲੀਆਂ ਹੁੰਦੀਆਂ ਦੋਸਤੋ, ਇਹ ਠੰਡੀਆਂ ਧੀਰੀਆਂ ਮੱਝਾਂ ਦੀਆਂ ਨਿਸ਼ਾਨੀਆਂ ਨੇ ਤੇ ਹਾਂ, ਤੇ ਇਹ ਦੋਸਤੋ ਦੋ ਪਸ਼ੂ ਸੀਗੇ।
ਬਿਲਕੁਲ ਸੰਧੂ ਸਾਹਿਬ, ਅਸਲ ਦੀਆਂ ਨਿਸ਼ਾਨੀਆਂ ਹੀ ਇਹੋ ਜਾਨਵਰ ਦੀਆਂ।
ਤੇ ਵੀਰ ਪਰਮਜੀਤ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਸੰਧੂ ਸਾਹਿਬ ਆਪਣਾ 88725 65930, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਰਮਜੀਤ ਸਿੰਘ ਤੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਅੱਜ ਦੋ ਮੱਝਾਂ ਦਿਖਾਈਆਂ, ਪੂਰੀਆਂ ਟੌਪ ਦੀਆਂ ਮੱਝਾਂ ਨੇ। ਤੋ ਇੱਥੇ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰਨੀ ਤੁਹਾਡਾ ਵੀ ਹੱਕ ਬਣਦਾ, ਜ਼ਰੂਰ ਕਰੋ। ਠੀਕ ਆ, ਜਿੱਦਾਂ ਭਰਾ ਕੇ ਤੁਹਾਨੂੰ ਦਿਖਾਈ ਗਈ ਉਦਾਂ ਆਪਣੀ ਬਿਲਕੁਲ ਇੱਕ ਟਾਈਮ ਚਾਹੇ ਦੋ ਟਾਈਮ ਬੋਲਾ ਚੋ ਕੇ ਤਸੱਲੀ ਕਰੋ।
ਬਿਲਕੁਲ ਸੰਧੂ ਸਾਹਿਬ, ਬੋਲਾ ਅਗਲੇ ਕੋਈ ਭਰਾ ਆਉਣ ਚੋਣ, ਇੱਥੇ ਆਉਣ, ਜੀ ਆਇਆਂ ਨੂੰ, ਘਰ ਵਾ ਸਾਰੇ ਭਰਾਵਾਂ ਦਾ।
ਠੀਕ ਆ, ਸਹੀ ਹੈ ਜੀ।
ਕਿਸੇ ਨੇ ਆਨਲਾਈਨ ਮੰਗਾਉਣੀ ਤਾਂ ਆਪਾਂ ਫੇਰ ਚੈੱਕ ਕਰਵਾ ਸਕਦੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।